ਕਾਂਡ ਪੱਚੀਵਾਂ। ਉਰਸਜ਼ ਇੱਕ ਦਿਨ ਕਹਿਣ ਲੱਗਾ, ਕਿਸੇ ਦਿਨ ਮੈਂ ਇਹਨਾਂ ਨਾਲ ਬੜਾ ਛਲ ਕਰਾਂਗਾ, ਮੈਂ ਇਹਨਾਂ ਦਾ ਵਿਆਹ ਕਰ ਦੇਵਾਂਗਾ। ਕਦੇ-ਕਦੇ ਉਹ ਦਿਲ ਵਿੱਚ ਕਿਹਾ ਕਰਦਾ, ਇਹਨਾਂ ਦੀ ਪ੍ਰੇਮ ਦੌੜ ਵਿੱਚ ਰੁਕਾਵਟ ਪਾਣੀ ਪਵੇਗੀ, ਇਹਨਾਂ ਦਾ ਪ੍ਰੇਮ ਬਹੁਤ ਵਧਦਾ ਜਾਂਦਾ ਹੈ। ਇਸ ਇਰਾਦੇ ਦੀ ਪੂਰਨਤਾ ਲਈ ਉਹ ਇੱਕ ਦੂਜੇ ਦੇ ਵਿਰੁੱਧ ਗੱਲਾਂ ਵੀ ਕਿਹਾ ਕਰਦਾ ਸੀ, ਪਰ ਉਸ ਦਾ ਸਿੱਟਾ ਹਰ ਵਾਰੀ ਉਲਟਾ ਹੀ ਨਿਕਲਦਾ। ਉਹਨਾਂ ਦਾ ਪ੍ਰੇਮ ਸਗੋਂ ਵਾਧੇ ਤੇ ਹੁੰਦਾ ਜਾਂਦਾ ਸੀ। ਕੀ ਉਹ ਉਹਨਾਂ ਦੇ ਪ੍ਰੇਮ ਨੂੰ ਮਿਟਾ ਦੇਣਾ ਜਾਂ ਘੱਟ ਕਰ ਦੇਣਾ ਚਾਹੁੰਦਾ ਸੀ? ਗੱਲ ਅਸਲ ਵਿੱਚ ਇਹ ਹੈ ਕਿ ਜਿਹੜੀ ਚੀਜ਼ ਸਾਨੂੰ ਬਹੁਤ ਚੰਗੀ ਲੱਗਦੀ ਹੈ, ਉਸ ਦੇ ਵਿਰੁੱਧ ਥੋੜ੍ਹਾ ਜਿਹਾ ਬੋਲਣਾ ਸੁਭਾਵਿਕ ਹੀ ਹੁੰਦਾ ਹੈ। ਆਪਣੇ ਲਾਡਲੇ ਤੇ ਸੋਹਣੇ ਬੱਚੇ ਨੂੰ ਅਸੀਂ ਖੋਤਾ, ਕੁੱਤਾ, ਚੂੜਾ ਆਦਿ ਨਾਵਾਂ ਨਾਲ ਸੱਦਦੇ ਹਾਂ ਤੇ ਦੂਸਰੇ ਲੋਕਾਂ ਅੱਗੇ ਉਸ ਨੂੰ ਕਰੂਪ, ਜ਼ਿੱਦੀ ਤੇ ਕਮਜ਼ੋਰ ਪ੍ਰਗਟ ਕਰਿਆ ਕਰਦੇ ਹਾਂ। ਉਰਸਜ਼ ਨੇ ਪਾਲਣ ਪੋਸ਼ਣ ਦੇ ਨਾਲ-ਨਾਲ ਹੀ ਉਹਨਾਂ ਨੂੰ ਵਿੱਦਿਆ ਵੀ ਕਈ ਤਰ੍ਹਾਂ ਦੀ ਪੜ੍ਹਾਈ ਸੀ ਤੇ ਕਈ ਤਰ੍ਹਾਂ ਦੀ ਸਿੱਖਿਆ ਵੀ ਦਿੱਤੀ ਸੀ, ਜਿਹਾ ਕਿ ਵੈਦਿਕ, ਇਤਿਹਾਸਿਕ ਤੇ ਸੰਸਾਰਿਕ ਆਦਿ। ਡੀਆ ਨੂੰ ਉਸਨੇ ਸੰਗੀਤ ਆਦਿ ਕੋਮਲ ਹੁਨਰਾਂ ਵਿੱਚ ਨਿਪੁੰਨ ਕੀਤਾ ਸੀ। ਕਦੇ-ਕਦੇ ਟੌਮ ਆਪਣੇ ਦਿਲ ਨਾਲ ਇਹੋ ਜਿਹੀ ਤਰਕ ਛੇੜ ਬਹਿੰਦਾ, ਜਿਹੜੀ ਤੀਵੀਂ ਮੈਨੂੰ ਵੇਖ ਨਹੀਂ ਸਕਦੀ, ਉਸ ਨੂੰ ਪਿਆਰ ਕਰ ਦੇਣਾ ਉਸ ਨਾਲ ਧੋਖਾ ਕਰਨਾ ਹੈ। ਜੇ ਅਚਾਨਕ ਉਸ ਨੂੰ ਨਜ਼ਰ ਮਿਲ ਜਾਵੇ ਤਾਂ ਉਹ ਮੈਨੂੰ ਕਿੰਨੀ ਘਿਰਣਾ ਕਰੇਗੀ। ਉਹ ਨਫ਼ਰਤ ਨਾਲ ਆਪਣਾ ਮੂੰਹ ਢੱਕ ਲਵੇਗੀ, ਉਹ ਡਰ ਕੇ ਚੀਕਾਂ ਮਾਰ ਉੱਠੇਗੀ। ਤਾਂ ਤੇ ਮੇਰਾ ਫਰਜ਼ ਹੈ ਕਿ ਮੈਂ ਉਸ ਅੰਨ੍ਹੀ ਪ੍ਰੇਮਣ ਦਾ ਭਰਮ ਦੂਰ ਕਰ ਦਿਆਂ। ਇੱਕ ਦਿਨ ਉਸਨੇ ਡੀਆ ਨੂੰ ਕਿਹਾ, ਡੀਆ, ਤੂੰ ਜਾਣਦੀ ਹੈ ਮੈਂ ਕਿੰਨਾ ਬਦਸ਼ਕਲ ਹਾਂ? ਮੈਂ ਜਾਣਦੀ ਹਾਂ ਟੌਮ, ਤੂੰ ਸਾਰੀ ਦੁਨੀਆ ਨਾਲੋਂ ਸੋਹਣਾ ਹੈ। ਤੂੰ ਜਾਣਦੀ ਹੈ ਕਿ ਸਾਰੀ ਦੁਨੀਆ ਮੇਰੀ ਭੱਦੀ ਸ਼ਕਲ ਵੇਖ ਕੇ ਹੱਸਦੀ ਹੈ? ਮੈਂ ਨਹੀਂ ਜਾਣਦੀ। ਮੈਂ ਸਿਰਫ ਇੰਨਾ ਜਾਣਦੀ ਹਾਂ ਕਿ ਮੇਰਾ ਟੌਮ ਸਾਰੀ ਦੁਨੀਆ ਨਾਲੋਂ ਸੁੰਦਰ ਹੈ। ਤੇ ਫਿਰ ਕੁਝ ਠਹਿਰ ਕੇ ਉਹ ਟੌਮ ਦੇ ਵਾਲਾਂ ਨੂੰ ਆਪਣੇ ਕੋਮਲ ਹੱਥ ਨਾਲ ਸੰਵਾਰਦੀ ਹੋਈ ਬੋਲੀ, ਟੌਮ, ਮੈਂ ਕੇਵਲ ਤੇਰੇ ਲਈ ਬਣਾਈ ਗਈ ਹਾਂ, ਕਿਉਂਕਿ ਤੂੰ ਮੈਨੂੰ ਮੌਤ ਦੀਆਂ ਦਾੜ੍ਹਾਂ ਹੇਠੋਂ ਕੱਢਿਆ ਹੈ। ਮੈਂ ਬਸ ਇਤਨਾ ਹੀ ਜਾਣਦੀ ਹਾਂ ਕਿ ਮੇਰਾ ਸਵਰਗ ਮੇਰੇ ਕੋਲ ਰਹਿੰਦਾ ਹੈ ਤੇ ਮੈਂ ਆਪਣੇ ਸਵਰਗ ਵਿੱਚ। ਟੌਮ, ਆਪਣਾ ਹੱਥ ਮੇਰੇ ਹੱਥ ਵਿੱਚ ਫੜਾ, ਮੈਂ ਉਸ ਨੂੰ ਚੁੰਮਾਂਗੀ। ਦੋਹਾਂ ਦੇ ਹੱਥ ਮਿਲੇ। ਇਸ ਤੋਂ ਬਾਅਦ ਦੋਹਾਂ ਨੇ ਇੱਕ ਦੂਸਰੇ ਨੂੰ ਜਕੜ ਲਿਆ। ਇਸ ਤੋਂ ਅੱਗੇ ਉਹ ਨਹੀਂ ਬੋਲ ਸਕੇ। ਟੌਮ ਨੂੰ ਇਸ ਗੱਲ ਦੀ ਤਸੱਲੀ ਹੋਈ ਕਿ ਉਸਨੇ ਡੀਆ ਨੂੰ ਸੱਚੀ ਗੱਲ ਕਹਿ ਦਿੱਤੀ ਹੈ ਤੇ ਡੀਆ ਨੇ ਇਸ ਦਾ ਇਤਬਾਰ ਨਹੀਂ ਕੀਤਾ। ਅੰਤ ਡੀਆ ਸੋਲਾਂ ਵਰ੍ਹਿਆਂ ਦੀ ਹੋ ਗਈ ਤੇ ਟੌਮ ਪੱਚੀ ਦਾ, ਪਰ ਉਹ ਜ਼ਰਾ ਵੀ ਅਗਾਂਹ ਨਹੀਂ ਵਧੇ।
ਉਹਨਾਂ ਦੇ ਵਿਆਹ ਦੀ ਰਾਤ ਨੂੰ ਡੀਆ ਇੱਕ ਵਰ੍ਹੇ ਦੀ ਸੀ ਤੇ ਟੌਮ ਦਸ ਵਰ੍ਹਿਆਂ ਦਾ। ਅੱਜ ਵੀ ਉਹਨਾਂ ਦੇ ਪ੍ਰੇਮ ਵਿੱਚ ਉਹੀ ਪਵਿੱਤਰ ਬਾਲਪਣਾ ਸੀ। ਉਰਸਜ਼ ਉਹਨਾਂ ਨਾਲ ਜਿਹੜਾ ਛਲ ਕਰਨਾ ਚਾਹੁੰਦਾ ਸੀ, ਉਸ ਨੂੰ ਉਹ ਭੁੱਲਿਆ ਨਹੀਂ ਸੀ। ਇੱਕ ਦਿਨ ਉਹ ਦੋਹਾਂ ਨੂੰ ਕਹਿਣ ਲੱਗਾ, ਕਿਸੇ ਦਿਨ ਤੁਸਾਂ ਦੋਹਾਂ ਨੂੰ ਧਰਮ ਧਾਰਨ ਕਰ ਲੈਣਾ ਚਾਹੀਦਾ ਹੈ। ਟੌਮ ਨੇ ਪੁੱਛਿਆ, ਕਿਉਂ? ਇਸ ਲਈ ਕਿ ਤੁਹਾਡਾ ਵਿਆਹ ਹੋ ਸਕੇ। ਡੀਆ ਬੋਲੀ, ਉਹ ਤਾਂ ਹੋ ਚੁੱਕਾ ਹੈ। ਡੀਆ ਨੂੰ ਇਹ ਗੱਲ ਅਜੇ ਤੀਕ ਸਮਝ ਵਿੱਚ ਹੀ ਨਹੀਂ ਸੀ ਆਉਂਦੀ ਕਿ ਉਹ ਕਿਹੋ ਜਿਹੇ ਪਤੀ ਪਤਨੀ ਹਨ। ਇਸ ਤੋਂ ਵਧੇਕ ਵੀ ਕੁਝ ਹੋਈਦਾ ਹੈ। ਉਹਨਾਂ ਦੇ ਨਿੱਕੇ ਹੁੰਦਿਆਂ ਤੋਂ ਹੀ ਉਰਸਜ਼ ਮਖੌਲ ਨਾਲ ਉਹਨਾਂ ਨੂੰ ਕਿਹਾ ਕਰਦਾ ਸੀ ਕਿ ਤੁਸੀਂ ਦੋਵੇਂ ਵਹੁਟੀ ਗੱਭਰੂ ਹੋ। ਤੁਹਾਡਾ ਵਿਆਹ ਉਸ ਦਿਨ ਹੋਇਆ ਸੀ ਜਿਸ ਦਿਨ ਡੀਆ ਤੂੰ ਇੱਕ ਵਰ੍ਹੇ ਦੀ ਸੀ ਤੇ ਟੌਮ ਤੂੰ ਉਦੋਂ ਸੈਂ ਦਸਾਂ ਵਰ੍ਹਿਆਂ ਦਾ। ਪਰ ਡੀਆ ਇਸ ਨੂੰ ਮਖੌਲ ਨਹੀਂ, ਸੱਚ ਹੀ ਸਮਝਦੀ ਆ ਰਹੀ ਸੀ। ਉਸ ਭਾਣੇ ਭੈਣ ਭਰਾ ਵਾਂਗ ਵਹੁਟੀ ਗੱਭਰੂ ਦਾ ਸਾਕ ਵੀ ਮੁੱਢੋਂ ਹੀ ਗੰਢਿਆ ਗੰਢਾਇਆ ਹੁੰਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਪਰਮ ਪੂਰਨ ਵਿਆਹ ਤੇ ਕੁਆਰੇਪਣ ਦਾ ਸੰਖੇਪ ਦੋ ਆਤਮਾਵਾਂ ਦਾ ਇੱਕ ਪਾਪ ਰਹਿਤ ਮਿਲਣ ਵਿਆਹ ਰੂਪੀ ਬ੍ਰਹਮਚਰਜ ਉਰਸਜ਼ ਨੂੰ ਬਹੁਤ ਪਸੰਦ ਸੀ। ਡੀਆ ਕੋਲ ਸੁੰਦਰਤਾ ਸੀ ਤੇ ਟੌਮ ਕੋਲ ਅੱਖਾਂ। ਦੋਵੇਂ ਆਪੋ ਆਪਣਾ ਦਾਜ ਤੇ ਵਰੀ ਨਾਲ ਲਿਆਏ ਸਨ। ਇਸ ਲਈ ਉਹ ਬੰਨੇ ਹੋਇਆਂ ਤੋਂ ਵੀ ਵੱਧ ਬੰਨੇ ਹੋਏ ਸਨ। ਹਾਂ, ਉਹਨਾਂ ਦੇ ਦਿਲਾਂ ਵਿੱਚ ਜੇ ਕੋਈ ਵੱਖਰਾਪਣ ਸੀ ਤਾਂ ਉਹ ਸੀ ਨਿਸ਼ਪਾਪਤਾ, ਨਿਸ਼ਪਾਪਤਾ ਦਾ ਪਵਿੱਤਰ ਵੱਖਰਾਪਣ। ਟੌਮ ਭਾਵੇਂ ਕਿੰਨੇ ਹੀ ਸੁਪਨੇ ਵੇਖਦਾ ਸੀ ਤੇ ਡੀਆ ਦੇ ਧਿਆਨ ਦੀ ਅਦਾਲਤ ਵਿੱਚ ਵਿਕਾਰਾਂ ਨੂੰ ਉਹ ਭਾਵੇਂ ਕਿੰਨਾ ਹੀ ਦਬਾਈ ਰੱਖਦਾ ਸੀ, ਤਾਂ ਵੀ ਆਖਰ ਉਹ ਮਨੁੱਖ ਹੀ ਸੀ। ਕੁਦਰਤ ਦੇ ਅਟੱਲ ਨਿਯਮਾਂ ਦੀ ਉਲੰਘਣਾ ਤਾਂ ਨਹੀਂ ਹੋ ਸਕਦੀ।